ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਪੈਸਾ ਜਰ ਕੀਮਤੀ ਚੀਜ਼ ਦੇਖ ਕੇ ਕਿਸੇ ਦਾ ਵੀ ਦਿਲ ਬੇਈਮਾਨ ਹੋ ਸਕਦਾ ਹੈ ਪਰ ਇਮਾਨਦਾਰ ਲੋਕਾਂ ਦੀ ਵੀ ਦੁਨੀਆ ਵਿੱਚ ਕਮੀ ਨਹੀਂ ਹੈ ਤਾਜ਼ਾ ਮਿਸਾਲ ਗੁਰਦਾਸਪੁਰ ਦੇ ਟ੍ਰੈਫਿਕ ਪੁਲਿਸ ਦੇ ਇੱਕ ਐਸਆਈ ਨੇ ਪੇਸ਼ ਕੀਤੀ ਹੈ ਜਿੱਥੇ ਇੱਕ ਨੌਜਵਾਨ ਦਾ ਗਵਾਚਿਆ ਮਹਿੰਗਾ ਫੋਨ ਗੁਰਮੀਤ ਸਿੰਘ ਨਾਮ ਦੇ ਐਸਆਈ ਨੇ ਉਸ ਨੂੰ ਸਹੀ ਸਲਾਮਤ ਵਾਪਸ ਕੀਤਾ ਨੌਜਵਾਨਾ ਅਨੁਸਾਰ ਉਸ ਦਾ ਫੋਨ ਸੜਕ ਤੇ ਹੀ ਕਿਤੇ ਡਿੱਗ ਗਿਆ ਸੀ ਅਤੇ ਉਹ ਕਾਫੀ ਪਰੇਸ਼ਾਨ ਸੀ ਅਤੇ ਬਾਅਦ ਬਾਰ ਕਿਸੇ ਹੋਰ ਦਾ ਫੋਨ ਲੈ ਕੇ ਆਪਣੇ ਫੋਨ ਨੰਬਰ ਤੇ ਕਾਲ ਕਰ ਰਿਹਾ ਸੀ ਅਖੀਰ ਟ੍ਰੈਫਿਕ ਪੁਲਿਸ ਦੇ ਐਸਆਈ ਸਾਹਿਬ ਨੇ ਫੋਨ ਚੁੱਕ ਕੇ ਆਤੇ ਮੈਨੂੰ ਪਾਈ ਲਾਲੋ ਚੌਂਕ ਗੁਰਦਾਸਪੁਰ ਵਿੱਚ ਬੁਲਾਇਆ ਅਤੇ ਕਿਹਾ ਕਿ ਤੁਹਾਡਾ ਫੋਨ ਇੱਥੇ ਡਿੱਗ ਗਿਆ ਸੀ ਜਦੋਂ ਨੌਜਵਾਨ ਪਾਈ ਲਾਲੋ ਚੌਂਕ ਪਹੁੰਚਿਆ ਟ੍ਰੈਫਿਕ ਪੁਲਿਸ ਦੇ ਐਸਆਈ ਗੁਰਮੀਤ ਸਿੰਘ ਨੇ ਫੋਨ ਦੀ ਪਛਾਣ ਅਤੇ ਸਹੀ ਪਾਸਵਰਡ ਪੁੱਛਿਆ ਅਤੇ ਜਦੋਂ ਨੌਜਵਾਨ ਨੇ ਫੋਨ ਦਾ ਸਹੀ ਪਾਸਵਰਡ ਲਗਾ ਦਿੱਤਾ ਤਾਂ ਉਸ ਨੂੰ ਫੋਨ ਵਾਪਸ ਕਰ ਦਿੱਤਾ ਨੌਜਵਾਨ ਨੇ ਐਸਆਈ ਗੁਰਮੀਤ ਸਿੰਘ ਦਾ ਧੰਨਵਾਦ ਕੀਤਾ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਮੈਂ ਬਹੁਤ ਪਾਈ ਹੈ ਭਾਈ ਗਮੀਤ ਸਿੰਘ ਜੀ ਦਾ ਬਹੁਤ ਧੰਨਵਾਦ ਕਰਨਾ ਹੈ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਇੱਕ ਇਮਾਨਦਾਰੀ ਦੇ ਨਾਲ ਨੌਕਰੀ ਕਰਦੇ ਪਏ ਆ ਅਸਲ 'ਚ ਮੈਂ ਮੇਰਾ ਫੋਨ ਜਿਹੜਾ ਦੀਗਾ ਇਹ ਮੇਰਾ ਫੋਨ 22000 ਦਾ ਫੋਨ ਸੀਗਾ ਤੇ ਮੈਂ ਜਿਹੜਾ ਇੱਥੋਂ ਆਂਦੇ ਸਮੇਂ ਢੇਕਿਆ ਸੀਗਾ ਤਾਂ ਲੇਕਿਨ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਫੋਨ ਨੂੰ ਰੱਖਦੇ ਹੋਏ ਤਾਂ ਮੈਂ ਜਦ ਫੋਨ ਕੀਤਾ ਤਾਂ ਮੇਰਾ ਇਮਾਨਦਾਰੀ ਦੇ ਨਾਲ ਫੋਨ ਉਠਾਇਆ ਇਹਨਾਂ ਨੇ ਹੋਰ ਮੈਨੂੰ ਇਹਨਾਂ ਨੇ ਕਿਹਾ ਕਿ ਮੈਂ ਇਸ ਚੌਂਕ ਦੇ ਵਿੱਚ ਖੜਾ ਆ ਉਸੀ ਆਪਣਾ ਆਣ ਕੇ ਫੋਨ ਲੈ ਲਿਆ ਤੇ ਫਿਰ ਮੈਂ ਜਦ ਜੀ ਸੀ ਆਇਆ ਸੀਗਾ ਤਾਂ ਮੇਰਾ ਫੋਨ ਉਹਨੇ ਨੰਬਰ ਵੈਰੀਫਾਈ ਕਰਕੇ ਔਰ ਮੇਰਾ ਜੋ ਪਿੰਨ ਕੋਡ ਸੀਗਾ ਉਹ ਪਿੰਨ ਕੋਡ ਮ ਲਗਾ ਕੇ ਉਹਨਾਂ ਨੇ ਚੈੱਕ ਕਰਕੇ ਬਹੁਤ ਹੀ ਇਮਾਨਦਾਰੀ ਨਾਲ ਮੈਨੂੰ ਫੋਨ ਉਹਨਾਂ ਨੇ ਦਿੱਤਾ ਆ ਤੇ ਮੈਂ ਇਸ ਗੱਲ ਵਾਸਤੇ ਮੈਂ ਪੰਜਾਬ ਪੁਲਿਸ ਦਾ ਔਰ ਭਾਈ ਕੁਮਾਰ ਸਿੰਘ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਮੈਨੂੰ ਇੱਕ ਇਮਾਨਦਾਰੀ ਦੇ ਤੌਰ ਤੇ ਜਿਹੜਾ ਵੀ ਫੋਨ ਮੈਨੂੰ ਵਾਪਸ ਦਿੱਤਾ ਹੈ ਲੇਕਿਨ ਇਹ ਹੋਰ ਕਿਸੇ ਦੇ ਅਸ ਲੱਗ ਜਾਂਦਾ ਤਾਂ ਮੈਂ ਇਹ ਫੋਨ ਮੈਨੂੰ ਨਹੀਂ ਸੀਗਾ ਮਿਲਦਾ لیکن ਮੈਂ ਬਹੁਤ ਜ਼ਿਆਦਾ ਭਾਜੀ ਕਮਿਸ਼ੀਨ ਦਾ ਧੰਨਵਾਦ ਕਰਨਾ ਹੈ ਜਿਨ੍ਹਾਂ ਨੇ ਮੈਨੂੰ ਇਹ ਮਾਨਦਾਰੀ ਨਾਲ ਪੁਣ ਵਾਪਸ ਦਿੱਤਾ ਹੈ। ਇਹ ਮੈਂ ਨਾ ਐਸਆਈ ਗਰਮੀਤ ਸਿੰਘ ਟ੍ਰੈਵਲ ਪੁਲਿਸ ਦਾ ਭਾਈ ਲਾਲੋ ਚੌਂਕ 'ਚ ਡਿਊਟੀ ਕਰ ਰਿਹਾ ਸੀ। ਤੇ ਮੈਨੂੰ ਆ ਇੱਕ ਫੋਨ ਲੱਗਾ ਇਹਦਾ ਰੇਡੇ 2000 ਦਾ ਦੱਸ ਰਿਹਾ। ਤੇ ਇਹਨਾਂ ਦਾ ਬਾਅਦ ਵਿੱਚ ਫੋਨ ਆ ਗਿਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਕੇ ਤੇ ਦੇ ਦੇਈਆਂ। ਇਹ ਨਾ ਜਿਹੜਾ ਫੋਨ ਹੈ ਇਹਨਾਂ ਦਾ ਵੈਰੀਫਾਈ ਕਰ ਲਿਆ ਵੀ ਨੰਬਰ ਇਹੋ ਹੀ ਆ ਸਭ ਕੁਝ ਲਿਖ ਲਿਆ ਵਾ। ਤੇ ਇਹਨਾਂ ਨੂੰ ਹੁਣ ਮੈਂ ਦੇ ਦਿਆਂ ਵਾ।